ਅਲਬਰਟਾ ਸਰਕਾਰ ਨੇ ਇਹ ਹੁਣ ਇੱਕ ਫੈਸਲਾ ਲਿਆ ਹੈ ਔਰ ਕਿਹਾ ਹੈ ਕਿ ਉਹ ਡੇਢ ਸੌ ਡਾਲਰ ਵੀਕਲੀ ਪੇਮੈਂਟ ਇਹ ਦੇਣਗੇ ਜੀ ਅ, ਜ- ਜਦੋਂ ਜੇ ਟੀਚਰ ਦੀ ਸਟ੍ਰਾਈਕ ਹੁੰਦੀ ਹੈ ਪਰ ਬੱਚਾ, ਸੋ that ਕਿ ਤੁਸੀਂ ਟੇਕ ਕੇਅਰ ਕਰ ਸਕੋ ਤੇ ਥੋੜੀ ਤੁਹਾਨੂੰ ਸਹੂਲਤ ਦੇ ਸਕੀਏ। ਪਰ ਪੂਰੀ ਕਲੀਅਰਿਟੀ ਨਾਲ ਸਮਝਾ ਦਿਓ ਜੀ, ਇਹਦੇ ਵਿੱਚ ਪਲਾਨ ਦੇ ਵਿੱਚ ਹੈ ਕੀ?
ਹੁਣ ਕੀ ਹੋਇਆ ਕਿ ਸਰਕਾਰ ਨੂੰ ਹੁਣ ਫਿਕਰ ਪਿਆ ਵੀ ਜੇ ਸਕੂਲਾਂ ਦੇ ਵਿੱਚੋਂ ਪੜ੍ਹਾਈ ਨਹੀਂ ਹੁੰਦੀ, ਬੱਚੇ ਘਰਾਂ 'ਚ ਰਹਿਣਗੇ, ਜਿਹੜੀਆਂ ਐਜੂਕੇਸ਼ਨ ਦਾ ਜਿਹੜਾ ਸਮਾਂ ਹੈਗਾ ਸੈਸ਼ਨ, ਉਹ ਵੇਸਟ ਵੀ ਹੋਊਗਾ। ਤਾਂ ਉਹਨਾਂ ਨੇ ਇੱਕ ਪਲਾਨ ਕੱਲ੍ਹ ਦਿੱਤੀ। ਹਾਲਾਂਕਿ ਇਹ ਪਲਾਨ ਮੈਂ ਮੈਨੂੰ ਲੱਗਦਾ ਵੀ ਆਪਣੀ ਜ਼ਿੰਦਗੀ 'ਚ ਪਹਿਲੀ ਵਾਰੀ ਦੇਖੀ ਸੁਣੀ ਹੈ ਕਿ ਤੁਹਾਨੂੰ ਬੱਚਿਆਂ ਨੂੰ ਘਰੇ ਪੜ੍ਹਾਉਣ ਦੇ ਪੈਸੇ ਦਿੱਤੇ ਜਾ ਰਹੇ ਆ, ਵੀ ਜੇ ਤੁਹਾਡਾ ਬੱਚਾ ਬਾਰਾਂ ਸਾਲ ਤੋਂ ਘੱਟ ਉਮਰ ਦਾ ਹੈਗਾ, ਉਹਨੂੰ ਤੀਹ ਡਾਲਰ ਰੋਜ਼ ਦੇ ਤੇ ਹਫ਼ਤੇ ਦੇ ਇੱਕ ਸੌ ਪੰਜਾਹ ਡਾਲਰ ਦੇਣ ਦਾ ਸਰਕਾਰ ਨੇ ਕੱਲ੍ਹ ਐਲਾਨ ਕਰਤਾ।
ਹੂੰ
ਨਾਲ ਉਹਨਾਂ ਦੇ ਫਾਈਨਾਂਸ ਮਿਨਿਸਟਰ ਸੀਗੇ, ਉਹਨੂੰ ਪੁੱਛਿਆ ਵੀ ਪੱਤਰਕਾਰਾਂ ਨੇ ਵੀ ਇਹ ਪੈਸਾ ਤੁਸੀਂ ਐਜੂਕੇਸ਼ਨ ਦੇ ਫੰਡ ਵਿੱਚੋਂ ਦਿਓਗੇ?
ਜੀ ਹੂੰ
ਉਹ ਕਹਿੰਦੇ ਨਹੀਂ ਜੀ, ਸਾਡੇ ਕੋਲੇ ਕੁਝ ਸਰਪਲਸ ਪਿਆ ਹੁੰਦਾ ਕਿਸੇ ਪਾਸੇ, ਜਿਹੜੀਆਂ ਗ੍ਰਾਂਟਾਂ ਨਹੀਂ ਲੋਕੀ ਅਵੇਲ ਕਰਦੇ, ਉਹ ਉਸ ਅਮਾਉਂਟ ਤੋਂ ਹੀ ਦੇਵਾਂਗੇ।
ਹੂੰ ਹੂੰ
ਹੁਣ ਖਰਚਾ ਜਦੋਂ ਕੱਲ੍ਹ ਪੁੱਛਿਆ ਗਿਆ ਪੱਤਰਕਾਰ, ਉੱਥੇ ਪਤਾ ਲੱਗਾ ਅੰਦਾਜ਼ਾ ਲਾ ਕੇ ਕਿ ਇੱਕ ਮਿਲੀਅਨ ਇੱਕ ਦਿਨ ਦਾ ਖਰਚਾ ਬਾਰਾਂ ਸਾਲ ਤੋਂ ਘੱਟ ਉਮਰ ਦੇ ਬੱਚਿਆਂ ਨੂੰ ਦੇਣ ਵਾਸਤੇ ਖਰਚਾ ਆਊਗਾ।
ਇੱਕ ਦਿਨ ਦਾ ਇੱਕ ਮਿਲੀਅਨ ਡਾਲਰ?
ਇੱਕ ਦਿਨ ਦਾ ਇੱਕ ਮਿਲੀਅਨ ਡਾਲਰ।
ਤੇ ਜੇ ਸਪੋਜ਼ ਇਹ ਮਹੀਨੇ, ਕਈ ਮਹੀਨੇ ਚੱਲੇ?
ਇੱਕ ਮਹੀਨਾ ਜੇ ਕਈ ਮਹੀਨੇ ਚੱਲ ਗਈ ਤਾਂ ਗੁਣਾ ਕਰੀ ਚੱਲੋ।
ਹੂੰ।
ਇਹ ਵੀ ਸਿਰਫ ਬਾਰਾਂ ਸਾਲ ਤੋਂ ਘੱਟ ਉਮਰ ਦੇ ਦੀ ਪ੍ਰਬੰਧ ਹੈ ਇਹ।
ਅੱਛਾ।
ਇਦੋਂ ਜਿਹੜੇ ਬਾਰਾਂ ਸਾਲ ਤੋਂ ਉੱਪਰ, ਹੁਣ ਬਾਰਾਂ ਸਾਲ ਦਾ ਬੱਚਾ ਲਗਭਗ ਕਿੰਨਵੀਂ ਚ ਹੋਊਗਾ?
ਹੂੰ
ਜੂਨੀਅਰ ਹਾਈ ਸਕੂਲ ਹੋ ਸਕਦਾ ਵੱਧ ਤੋਂ ਵੱਧ।